ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜੇ ਮਹਾਰਾਜ ਕਹਿੰਦੇ ਨੇ, ਗੱਲੀਂ ਅਸੀਂ ਚੰਗੀਆਂ, ਆਚਾਰੀ ਚਿਤਵੀਆਂ। ਮਹਾਰਾਜ ਕਹਿੰਦੇ, ਗੱਲਾਂ ਗੱਲਾਂ ਨਾਲ ਅਸੀਂ ਚੰਗੇ ਹਾਂ, ਪਰ ਹੈਗੇ ਬਹੁਤ ਬੁਰੇ ਹਾਂ। ਮਨੋਂ ਕੁਸੁੱਧਾਂ ਕਾਲੀਆਂ, ਬਾਹਰੋਂ ਚਿਟਵੀਆਂ। ਮਨੋਂ ਮਾੜੇ ਹਾਂ ਤੇ ਬਾਹਰੋਂ ਬਹੁਤ ਸੋਹਣੇ ਹਾਂ। ਸੋ ਇਸ ਤਰ੍ਹਾਂ ਦੀ ਗੱਲ ਵਿੱਚ ਇੱਕ ਆਪਾਂ ਗੱਲ ਕਰਦੇ ਹਾਂ ਗੁਰਬਾਣੀ ਵਿੱਚੋਂ ਤੁਕ ਲੈ ਕੇ। ਗੁਰਮੁਖ ਪਿਆਰਿਓ, ਇੱਕ ਜਪਾਨੀ ਨੂੰ ਸਵਾਲ ਕੀਤਾ ਭਾਰਤੀ ਬੰਦੇ ਨੇ, ਜਪਾਨ ਦੇ ਬੰਦੇ ਨੂੰ ਸਵਾਲ ਕੀਤਾ ਭਾਰਤ ਦੇ ਬੰਦੇ ਨੇ ਕਿ ਤੁਸੀਂ ਬਹੁਤ ਵਧੀਆ ਹੋ, ਬਹੁਤ ਚੰਗਾ ਵਿਹਾਰ ਕਰਦੇ ਹੋ ਤੇ ਰਲ ਮਿਲ ਕੇ ਰਹਿੰਦੇ ਹੋ, ਮਦਦ ਵੀ ਕਰਦੇ ਹੋ। ਇਹ ਭਾਰਤੀ ਬੰਦਾ ਕਹਿ ਰਿਹਾ ਜਪਾਨ ਵਾਲੇ ਨੂੰ। ਜਪਾਨੀ ਨੂੰ ਕਹਿੰਦਾ, ਤੁਸੀਂ ਬਹੁਤ ਚੰਗੇ ਹੋ, ਸੁਭਾਅ ਬਹੁਤ ਚੰਗਾ, ਮਿਲਣਸਾਰ ਹੋ, ਪਰ ਤੁਸੀਂ ਚਾਹ ਤੇ, ਟੀ ਪਾਰਟੀ ਤੇ ਸਾਨੂੰ ਤੁਸੀਂ ਕਿਉਂ ਨਹੀਂ ਬੁਲਾਉਂਦੇ? ਜਦੋਂ ਤੁਹਾਡਾ ਆਪਦਾ ਕੋਈ ਫੰਕਸ਼ਨ ਹੁੰਦਾ ਹੈ, ਆਪਦਾ ਕੋਈ ਤੁਹਾਡਾ ਪ੍ਰੋਗਰਾਮ ਹੁੰਦਾ ਹੈ, ਤੁਸੀਂ ਸਾਨੂੰ ਕਿਉਂ ਨਹੀਂ ਬੁਲਾਉਂਦੇ ਚਾਹ ਪਾਣੀ ਤੇ? ਸਾਡੇ ਨਾਲ ਚਾਹ ਪਾਣੀ ਦੀ ਸਾਂਝ ਤੁਸੀਂ ਕਿਉਂ ਨਹੀਂ ਰੱਖਦੇ? ਉਹ ਮੁਸਕਰਾ ਕੇ ਕਹਿਣ ਲੱਗਿਆ ਜਪਾਨੀ ਕਿ ਤੁਹਾਡੇ ਤੇ ਸਾਡੇ ਵਿੱਚ ਬਹੁਤ ਫਰਕ ਹੈ। ਕਿਵੇਂ? ਕਹਿੰਦੇ, ਉਹ ਜਪਾਨੀ ਕਹਿੰਦਾ, ਸਾਨੂੰ ਭਾਰਤ ਦਾ ਇਤਿਹਾਸ ਪੜ੍ਹਾਇਆ ਜਾਂਦਾ ਹੈ। ਕਹਿੰਦੇ, ਭਾਰਤ ਦਾ ਬੰਦਾ ਕਹਿੰਦਾ, ਅੱਛਾ। ਕਹਿੰਦਾ, ਉਤਸ਼ਾਹਤ ਨਾ ਹੋ, ਸਾਨੂੰ ਇਸ ਕਰਕੇ ਨਹੀਂ ਪੜ੍ਹਾਇਆ ਜਾਂਦਾ, ਜਪਾਨ ਵਾਲਾ ਕਹਿੰਦਾ, ਵੀ ਭਾਰਤ ਦੇ ਇਤਿਹਾਸ ਵਿੱਚ ਬਹੁਤ ਕੁਛ ਹੈ। ਉਹ ਸਾਨੂੰ ਇਸ ਕਰਕੇ ਪੜ੍ਹਾਇਆ ਜਾਂਦਾ ਹੈ ਕਿ ਅਸੀਂ ਭਾਰਤ ਦੇ ਲੋਕਾਂ ਤੋਂ ਸਾਵਧਾਨ ਹੋ ਜਾਈਏ। ਕਹਿੰਦਾ, ਹਾਂ, ਸਾਵਧਾਨ? ਐਸੀ ਕੀ ਗੱਲ, ਸਾਡੇ ਵਿੱਚ ਐਸਾ ਕੀ ਖੋਟ ਹੈ? ਉਹ ਕਹਿਣ ਲੱਗਾ ਜਪਾਨ ਵਾਲਾ ਕਿ ਭਾਰਤ ਦਾ ਇਤਿਹਾਸ ਪੜ੍ਹਦਿਆਂ ਪੜ੍ਹਦਿਆਂ ਸਾਡੇ ਸਾਹਮਣੇ ਇਤਿਹਾਸ ਵਿੱਚੋਂ ਬਹੁਤ ਜ਼ਿਆਦਾ ਇਹ ਚੀਜ਼ ਉੱਭਰ ਕੇ ਆਉਂਦੀ ਹੈ ਵੀ ਭਾਰਤ ਦੇ ਲੋਕ ਬਹੁਤ ਜ਼ਿਆਦਾ ਬੁਜ਼ਦਿਲ, ਡਰਪੋਕ ਤੇ ਮਤਲਬ ਪ੍ਰਸਤ, ਗਦਾਰ ਨੇ। ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦੇ, ਕਿਵੇਂ? ਕਹਿੰਦੇ, ਦੇਖੋ, ਅੰਗਰੇਜ਼ਾਂ ਨੇ ਭਾਰਤ ਦੇ ਉੱਤੇ ਰਾਜ ਕੀਤਾ। ਉਸ ਸਮੇਂ ਭਾਰਤ ਦੀ ਆਬਾਦੀ 30 ਕਰੋੜ ਸੀ। ਭਾਰਤ ਦੀ ਆਬਾਦੀ 30 ਕਰੋੜ ਸੀ। ਤੇ ਜਦੋਂ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਦੇ ਉੱਤੇ ਗੋਲੀ ਚਲਾਈ, ਉਦੋਂ ਕੌਣ ਭਰਤੀ ਸੀਗਾ ਫੌਜ ਵਿੱਚ? ਭਾਰਤ ਦੇ ਲੋਕ ਸੀ। ਸਭ ਨੇ ਅੰਗਰੇਜ਼ ਦੇ ਕਹਿਣ 'ਤੇ, ਜਨਰਲ ਡਾਇਰ ਦੇ ਕਹਿਣ 'ਤੇ ਸਭ ਨੇ ਧੜਾ ਧੜ ਜਲਿਆਂ ਵਾਲੇ ਬਾਗ ਦੇ ਉੱਤੇ ਗੋਲੀ ਚਲਾਈ, ਲੋਕਾਂ 'ਤੇ ਗੋਲੀ ਚਲਾਈ। ਉਹ ਗੋਲੀ ਚਲਾਉਣ ਵਾਲੇ ਕੌਣ ਸੀਗੇ? ਭਾਰਤ ਦੇ ਲੋਕ। ਹੁਕਮ ਜਨਰਲ ਡਾਇਰ ਦਾ ਸੀਗਾ, ਪਰ ਕਿਸੇ ਨੇ ਵੀ ਜਨਰਲ ਡਾਇਰ ਵੱਲ ਬੰਦੂਕ ਦਾ ਮੂੰਹ ਨਹੀਂ ਕੀਤਾ ਵੀ ਤੂੰ ਗਦਾਰ ਹੈ, ਸਾਡੇ ਲੋਕਾਂ ਨੂੰ ਕਿਉਂ ਮਾਰਨ ਨੂੰ ਕਹਿ ਰਿਹਾ। ਨਹੀਂ, ਜਨਰਲ ਡਾਇਰ ਆਪਦਾ ਹਮਲਾ ਕਰਾ ਕੇ ਭਾਰਤ ਦੇ ਲੋਕਾਂ ਤੋਂ ਹੀ ਭਾਰਤ ਦੇ ਲੋਕਾਂ 'ਤੇ ਹਮਲਾ ਕਰਾਇਆ। ਬੜਾ ਹੀ ਸਫਲਤਾਪੂਰਵਕ ਉਹ ਉੱਥੋਂ ਨਿਕਲ ਗਿਆ ਹੱਸਦਾ ਖੇਡਦਾ। ਆਪਦੇ ਲੋਕਾਂ ਨੂੰ ਹੀ ਭਾਰਤ ਦੇ ਲੋਕਾਂ ਨੇ ਮਾਰਿਆ, ਜਦੋਂ ਕਿ ਭਾਰਤ ਦੇ ਲੋਕ ਹੀ ਭਰਤੀ ਸਨ, ਫੌਜੀ ਸਨ। ਉਹਨਾਂ ਦਾ ਅੰਦਰ ਖੂਨ ਹੀ ਨਹੀਂ ਗੌਲਿਆ ਵੀ ਅਸੀਂ ਆਪਦਿਆਂ ਨੂੰ ਕਿਵੇਂ ਮਾਰੀਏ। ਜੇ ਆਪਣੇ ਘਰ ਵਿੱਚ ਕੋਈ ਕਹੇ ਕਿ ਜਿਵੇਂ ਕਿ ਪਿੰਡ ਦਾ ਕੋਈ ਸਰਪੰਚ ਕਹੇ ਆਪਾਂ ਨੂੰ ਕਿ ਤੁਸੀਂ ਵੀ ਭਾਈ ਤੂੰ ਆਪਦੇ ਪਰਿਵਾਰ ਨੂੰ ਮਾਰ, ਅਸੀਂ ਸਰਪੰਚ ਦੇ ਕਹਿਣ 'ਤੇ ਆਪਦੇ ਪਰਿਵਾਰ ਨੂੰ ਫਟਾਫਟ ਮਾਰੀਏ, ਇਹਦਾ ਮਤਲਬ ਅਸੀਂ ਫਿਰ ਪਰਿਵਾਰ ਨਾਲ ਸਾਨੂੰ ਪਿਆਰ ਨਹੀਂ ਹੈਗਾ, ਅਸੀਂ ਗੁਲਾਮ ਹੋ ਚੁੱਕੇ ਹਾਂ ਬਿਲਕੁਲ। ਸਾਡੀ ਮਾਨਸਿਕਤਾ ਹੈ ਨਾ ਜਿਹੜੀ, ਉਹ ਇੰਨੀ ਗੁਲਾਮ ਹੈ। ਕਹਿਣ ਦਾ ਭਾਵ ਉਸਨੇ ਕਿਹਾ, ਜਪਾਨ ਦੇ ਬੰਦੇ ਨੇ ਭਾਰਤੀਏ ਨੂੰ, ਕਿ ਤੁਸੀਂ ਹੀ ਮਾਰਨ ਵਾਲੇ ਹੋ ਆਪਦੇ ਲੋਕਾਂ ਨੂੰ, ਤੁਹਾਡੇ ਅੰਦਰ ਖੂਨ ਹੀ ਨਹੀਂ ਗੌਲਿਆ। ਫਿਰ ਕਹਿੰਦੇ ਮੱਧ ਏਸ਼ੀਆ ਦੇ ਵਿੱਚ ਕੀ ਹੋਇਆ? ਉਹ ਜਦੋਂ ਮੁਗਲ ਆਏ, ਮੁਗਲ ਸਿਰਫ 800 ਬੰਦਾ ਸੀ ਮੁਗਲਾਂ ਦਾ, ਸਾਰੇ ਲੋਕਾਂ ਨੇ ਮੁਗਲਾਂ ਨੂੰ ਸਲਾਮ ਕੀਤੀ। ਸਗੋਂ ਭਾਰਤੀ ਲੋਕਾਂ ਨੇ ਆਪਦੀਆਂ ਕੁੜੀਆਂ ਦੇ ਦੇ ਕੇ ਉਹਨਾਂ ਨੂੰ, ਉਹਨਾਂ ਦੇ ਗੁਲਾਮ ਬਣੇ, ਉਹਨਾਂ ਨਾਲ ਰਿਸ਼ਤੇਦਾਰੀਆਂ ਗੰਢੀਆਂ, ਕੀ ਕੁਛ ਨਹੀਂ ਕੀਤਾ। ਭਾਰਤ ਦੇ ਲੋਕਾਂ ਨੇ ਹੀ ਸਗੋਂ ਰਾਜ ਗੱਦੀਆਂ 'ਤੇ ਬੈਠ ਕੇ ਮੁਗਲਾਂ ਦਾ ਸਾਥ ਦਿੱਤਾ। ਇਸ ਕਰਕੇ ਅਸੀਂ ਤੁਹਾਡੇ ਨਾਲ, ਜਪਾਨ ਦਾ ਬੰਦਾ ਕਹਿੰਦਾ ਵੀ ਅਸੀਂ ਤੁਹਾਡੇ ਨਾਲ ਕੋਈ ਬਹੁਤਾ ਮੇਲ ਮਿਲਾਪ ਨਹੀਂ ਰੱਖ ਸਕਦੇ, ਸਾਨੂੰ ਤੁਹਾਡੇ 'ਤੇ ਕਹਿੰਦੇ ਭਰੋਸਾ ਹੀ ਨਹੀਂ, ਤੁਹਾਡੇ ਨਾਲ ਚਾਹ ਪਾਣੀ ਦੀ ਸਾਂਝ ਅਸੀਂ ਕਿਵੇਂ ਕਰ ਸਕਦੇ ਹਾਂ? ਇਸ ਤਰ੍ਹਾਂ ਖਰੀਆਂ ਖਰੀਆਂ ਬਹੁਤ ਸੁਣਾਈਆਂ ਉਹਨੂੰ ਵੀ ਤੁਸੀਂ ਥੋੜ੍ਹੀ ਜਿਹੀ ਗੱਲ 'ਤੇ ਲਾਲਚ ਪਿੱਛੇ ਆ ਕੇ ਬਹੁਤ ਥੱਲੇ ਡਿੱਗ ਜਾਂਦੇ ਹੋ। ਅੱਜ ਕੱਲ੍ਹ ਵੀ ਬਹੁਤ ਕੁਛ ਚੱਲ ਰਿਹਾ, ਛੋਟੀ ਜਿਹੀ ਗੱਲ ਪਿੱਛੇ ਅਸੀਂ ਲਾਲਚ ਪਿੱਛੇ ਆ ਕੇ ਅਸੀਂ ਪਤਾ ਨਹੀਂ ਆਪਦੇ ਚੰਗੇ ਚੰਗੇ ਆਗੂਆਂ ਨੂੰ, ਜਿਹੜਾ ਥੋੜ੍ਹਾ ਜਿਹਾ ਦੇਸ਼ ਵਾਸਤੇ ਕੁਛ ਕਰਨਾ ਚਾਹੁੰਦੇ ਨੇ, ਅਸੀਂ ਕਿਸੇ ਦਾ ਸਾਨੂੰ ਕੋਈ ਲਾਲਚ ਦੇ ਦੇਵੇ, ਅਸੀਂ ਝੱਟ ਪੱਟ ਉਹਨੂੰ ਮਰਵਾ ਦਿੰਦੇ ਹਾਂ ਚੰਗੇ ਬੰਦਿਆਂ ਨੂੰ। ਜਪਾਨ ਦੇ ਲੋਕਾਂ ਨੂੰ 1% ਵੀ ਭਾਰਤੀ ਲੋਕਾਂ 'ਤੇ ਭਰੋਸਾ ਨਹੀਂ। ਇਸ ਕਰਕੇ ਉਹ ਕਹਿੰਦੇ ਸਾਨੂੰ ਭਾਰਤ ਦਾ ਇਤਿਹਾਸ ਪੜ੍ਹਾਇਆ ਜਾਂਦਾ ਹੈ ਵੀ ਇਹ ਗੱਦਾਰੀ ਕਿਵੇਂ ਕਰਦੇ ਨੇ।
ਅਸੀਂ ਤੁਹਾਡੇ 'ਤੇ ਕੋਈ ਭਰੋਸਾ ਨਹੀਂ ਕਰ ਸਕਦੇ। ਇੰਨੇ ਕਰੋੜ ਆਬਾਦੀ ਹੋਣ ਦੇ ਬਾਵਜੂਦ ਵੀ ਤੁਸੀਂ ਆਪਦੇ ਹੀ ਬੰਦਿਆਂ ਨੂੰ ਮਾਰ ਸਕਦੇ ਹੋ, ਖਾ ਸਕਦੇ ਹੋ। ਇਸ ਕਰਕੇ ਤੁਹਾਡੀ ਇਤਿਹਾਸ ਪੜ੍ਹ ਕੇ ਅਸੀਂ ਤੁਹਾਡੇ ਤੋਂ ਕਹਿੰਦੇ ਬਹੁਤ ਡਰਦੇ ਹਾਂ, ਭਾਵ ਅਸੀਂ ਤੁਹਾਨੂੰ ਗਦਾਰਪਣਾ ਸੌਂਪਦੇ ਹਾਂ। ਦੇਖੋ ਗੁਰਮੁਖ ਪਿਆਰਿਓ, ਬਾਹਰਲੇ ਲੋਕ ਸਾਡੇ ਬਾਰੇ ਕਿੰਨਾ ਸੋਚਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।